ਵਾਹਿਗੁਰੂ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਸਰਬਨ ਕਰੋ ਜੀ। ਕੱਲ੍ਹ ਆਪਾਂ ਇੱਥੋਂ ਤੱਕ ਸਰਬਨ ਕੀਤਾ ਸੀ ਕਿ ਭਾਈ ਭਾਨੇ ਜੀ ਦੇ ਪੋਤਰੇ ਭਾਈ ਝੰਡਾ ਜੀ ਦੀ ਪ੍ਰਤਿਸ਼ਠਾ ਕਾਰਨ ਇਸ ਪਿੰਡ ਨੂੰ ਝੰਡਾ ਰਮਦਾਸ ਵੀ ਕਿਹਾ ਜਾਣ ਲੱਗਾ। ਲਾਹੌਰ ਦਰਬਾਰ ਦੀ ਸੈਨਾ ਦੁਆਰਾ ਇਸ ਪਿੰਡ ਦੀ ਕੀਤੀ ਗਈ ਲੁੱਟਮਾਰ ਵੇਲੇ ਬਾਬਾ ਜੀ ਦਾ ਘਰ ਬਰਬਾਦ ਹੋ ਗਿਆ ਸੀ। ਬਾਅਦ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਣ ਤੇ ਉਸਨੇ ਇਸ ਸਥਾਨ ਉੱਤੇ ਗੁਰਦੁਆਰੇ ਦਾ ਨਿਰਮਾਣ ਕਰਵਾਇਆ। ਇਸ ਬੰਦ ਵਿੱਚ ਕਵੀ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਸ੍ਰੀ ਦਮਦਮਾ ਸਾਹਿਬ ਦੇ ਸਥਾਨ ਉੱਪਰ ਗੁਰਿਆਈ ਦੀ ਜ਼ਿੰਮੇਵਾਰੀ ਸੰਭਾਲਣ ਸਮੇਂ ਦੀ ਤਿਆਰੀ ਦਾ ਜ਼ਿਕਰ ਕੀਤਾ ਹੈ। ਇਹ ਸਥਾਨ ਸ੍ਰੀ ਅਨੰਦਪੁਰ ਸਾਹਿਬ ਵਿੱਚ ਗੁਰੂ ਦੇ ਮਹਿਲ ਦੇ ਨਜ਼ਦੀਕ ਸਥਿਤ ਹੈ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਸੰਗਤਾਂ ਦੇ ਮੁਖੀਆਂ ਮਸੰਦਾਂ ਨੂੰ ਦਰਸ਼ਨ ਦਿੰਦੇ ਸਨ। ਇਸ ਜਗ੍ਹਾ ਦੇ ਉੱਪਰ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀਵਾਨ ਸਜਾਇਆ ਕਰਦੇ ਸਨ। ਇੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮਸੰਦਾਂ ਨੂੰ ਦੰਡ ਦਿੱਤਾ ਸੀ। ਸੰਗਤਾਂ ਦਾ ਦਮਦਮਾ ਸਾਹਿਬ ਅਤੇ ਅਨੰਦਪੁਰ ਸਾਹਿਬ ਵਿਖੇ ਆਉਣਾ। ਬਹੁਤ ਹੀ ਸਾਰੇ ਮਸੰਦ ਹਿਰਦੇ ਤੋਂ ਪ੍ਰਸੰਨ ਹੋ ਕੇ ਗੁਰੂ ਜੀ ਲਈ ਵੱਡੀਆਂ ਭੇਟਾਵਾਂ ਲਿਆਏ। ਉਹ ਸਾਰੇ ਆ ਕੇ ਗੁਰੂ ਜੀ ਅੱਗੇ ਖੜ੍ਹੇ ਹੋ ਗਏ। ਹੱਥ ਜੋੜ ਕੇ ਨਮਸਕਾਰ ਕਰਨ ਲੱਗੇ। ਸਾਰਿਆਂ ਤੋਂ ਪਹਿਲਾਂ ਬਾਬਾ ਬੁੱਢਾ ਜੀ ਦੇ ਘਰ ਦੀ ਦਿੱਤੀ ਹੋਈ ਕੋਮਲ ਅਤੇ ਸੋਹਣੀ ਦਸਤਾਰ ਬੰਨ੍ਹਾਈ, ਜਿਸ ਦੇ ਉੱਪਰ ਚਾਰੇ ਪਾਸਿਆਂ ਤੋਂ ਤਰਾਸੇ ਹੋਏ ਕਿਨਾਰਿਆਂ ਵਾਲੇ ਬੇਸ਼ਕੀਮਤੀ ਹੀਰੇ ਜੜੇ ਹੋਏ ਸਨ। ਬਹੁਤ ਸ਼ੋਭਾ ਸਹਿਤ ਜਗਮਗ ਕਰਨ ਵਾਲੀ ਸ੍ਰੇਸ਼ਟ ਜਿਗਾ ਸਿਰ ਉੱਤੇ ਬੰਨ੍ਹ ਦਿੱਤੀ। ਉਸ ਦੇ ਵਿੱਚ ਜਗਮਗ ਚਮਕਣ ਵਾਲੇ ਕੀਮਤੀ ਹੀਰੇ ਜੜੇ ਹੋਏ ਸਨ ਅਤੇ ਸਫੈਦ ਸਫੇਦ ਗੋਲ ਮੋਤੀ ਵਿੱਚ ਪਰੋਏ ਹੋਏ ਸਨ। ਸਤਿਗੁਰੂ ਜੀ ਦੇ ਸਿਰ ਦੇ ਉੱਪਰ ਸੁੰਦਰ ਕਲਗੀ ਉੱਚੀ ਕਰਕੇ ਚੰਗੀ ਤਰ੍ਹਾਂ ਸਜਾ ਦਿੱਤੀ ਗਈ। ਇੱਕ ਬਹੁਤ ਕੀਮਤੀ ਬਾਜ ਦਿੱਤਾ, ਜਿਸ ਨੂੰ ਗੁਰੂ ਜੀ ਨੇ ਆਪਣੇ ਹੱਥ ਉੱਤੇ ਬਿਠਾ ਕੇ ਵੇਖਿਆ। ਬੇਦੀ ਤਰੈਣ ਅਤੇ ਭਲਿਆਂ ਦੀ ਬਾਂਸਨੇ ਦੇ ਸਿੱਖਾਂ ਨੇ ਸੁੰਦਰ ਕੱਪੜੇ ਅਤੇ ਗਹਿਣੇ ਦਿੱਤੇ। ਫਿਰ ਬਹੁਤ ਸਾਰੇ ਦੇਸ ਦੇ ਮਸੰਦ ਆਪਣੀਆਂ-ਆਪਣੀਆਂ ਭੇਟਾਵਾਂ ਗੁਰੂ ਜੀ ਦੇ ਅੱਗੇ ਰੱਖਦੇ ਗਏ। ਉੱਥੇ ਭੇਟਾਵਾਂ ਦੇ ਢੇਰ ਲੱਗ ਗਏ, ਜਿਨ੍ਹਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਉਹ ਇਹ ਭੇਟਾਵਾਂ ਗੁਰੂ ਜੀ ਦੀ ਪ੍ਰਸੰਨਤਾ ਵਾਸਤੇ ਭੇਟ ਕਰਦੇ ਸਨ। ਜਦ ਸਾਰਿਆਂ ਨੇ ਇੱਕੋ ਵਾਰੀ ਬੋਲ